ਦੇਖੋ ਕੋਰਟ ਤੋਂ ਆਏ ਫਰਮਾਨ ਮਿਲਿਆ ਜਾਂ ਨਹੀਂ ਮਿਲਿਆ ਇਹ ਗੱਲਬਾਤ ਚ ਅਧਿਕਾਰੀਆ ਨਾਲ ਗੱਲਬਾਤ ਕਰਾਂਗੇ ਤੇ ਜੇ ਚੰਗੇ ਕੰਮ ਕਰੋ ਤਾਂ ਸਾਦਾ ਮੂੰਹ ਤਾਂ ਕਲੀ ਨਾ ਹੀ ਲੋੜ ਪਵੇ ਤੁਹਾਨੂੰ ਮੇਰਾ ਨਾਮ ਕੇਪੀਐਸ ਪਾਟਿਆ ਹੈ ਤੇ ਮੈਂ ਮਹਾਰਾਜਾ ਫਾਰਮ ਤੋਂ ਵਾਸੀ ਕਿਸੇ ਸਾਈਡ ਤੋਂ ਪੇਸ਼ ਹੋਇਆ ਹਾਂ ਉਦਈਆਂ ਵੱਲੋਂ ਤੇ ਅੱਜ ਤੁਹਾਨੂੰ ਦੱਸੀ ਗੁਰਪ੍ਰੀਤ ਸਿੰਘ ਜੋ ਪੁਰਾਣਾ ਮਰੀਜ਼ ਸੀਗਾ ਉਹਨਾਂ ਦਾ ਕੰਪਰਮਾਈਜ਼ ਹੋ ਗਿਆ ਸਾਡਾ ਤੇ ਹੁਣ ਸਾਡਾ ਕੋਈ ਲੈਣ ਦੇ ਨਹੀਂ ਹੈਗਾ ਮਾਰਾਜਾ ਫਾਰਮ ਵਾਲੋਂ ਨੇ ਮਾਰਕ ਨੇ ਕਿਹਾ ਤਾਂ ਤੇ ਅੱਜ ਤੋਂ ਬਾਅਦ ਉਹਨੇ ਪੈਸੇ ਵੀ ਦੇ ਦੇਣੇ ਆ ਤੇ ਉਹਦੀ ਬੇਲਿਊ ਹੋ ਜਾਣੀ ਹੈ ਇਹ ਸਰ ਕਦੋਂ ਦਾ ਇੱਥੇ ਕੰਮ ਕਰ ਰਿਹਾ ਸੀ ਕਾਫੀ ਪੁਰਾਣਾ ਕਰ ਰਿਹਾ ਸੀਗਾ ਐਡਸੈਂਸੀਅਰ ਸੀਗਾ ਪਰ ਪੈਸੇ ਵੇਖ ਕੇ ਥੋੜਾ ਹੋ ਗਿਆ ਸੀਗਾ ਪਰ ਹੁਣ ਆਪਣੀ ਗਲਤੀ ਮੰਨਦਾ ਪਿਆ ਹੈ ਕਿ ਪੈਸੇ ਉਹ ਆਪਣੇ ਕਿਸੇ ਮੈਂ ਦੇਦਾ ਹਾਂ ਤੇ ਇਹ ਸਾਡੇ ਕੰਪਰਮਾਈਜ਼ ਹੋ ਗਿਆ ਸਾਰੀ ਹਰ ਤਰ੍ਹਾਂ ਦਾ ਕੰਪਰਮਾਈਜ਼ ਹਰ ਹੋ ਰਹਾ ਹਾਂ ਇਹ ਲੋਕੀ ਉਸੇ ਜਿਹੜੇ ਮੁਲਾਜਿਬ ਸੀ ਉਹਨਾਂ ਨੇ ਇਹ ਲੜਾਈ ਝਗੜਾ ਰਿਹਾ ਹਾਂ ਹਾਂ ਹੁੰਦਾ ਸੀਗਾ ਹੁੰਦਾ ਸੀਗਾ ਉੱਥੇ ਲਾ ਵੀ ਕੰਪਰਮਾਈਜ਼ ਉਸ ਕੇਸ ਵੀ ਕੰਪਰਮਾਈਜ਼ ਹੋ ਗਿਆ ਕੋਈ ਇੱਕ ਮਕੌਟਸ ਹੈ ਕਿਸੇ ਹੋ ਕੇ ਜੈਲੀ ਨੰਬਰ ਹੋਇਆ ਸੀ ਉਹ ਵੀ ਮਹਾਰਾਜਾ ਫਾਰਮ ਚ ਮਿਲਿਆ ਸੀ ਪੁਲਿਸ ਨੂੰ ਉਹਦੇ ਤੇ ਕੀ ਕਹਿੰਦਾ ਉਹਦੇ ਤੇ ਸਾਨੂੰ ਕੁਝ ਪਤਾ ਨਹੀਂ ਇਹ ਇੰਨੇ ਹੀ ਨੰਬਰ ਦੱਤ ਲਾਇਆ ਸੀਗਾ ਉਹ ਆਲਰੇਡੀ ਐਫਐਸ ਦੇ ਵੀ ਲੱਗਾ ਹੋਇਆ ਏ ਤੇ ਉਹ ਜੋ ਵੀ ਜੁਰਮਾਨਾ ਹੋਏਗਾ ਜਾਂ ਜੋ ਵੀ ਸਜ਼ਾ ਹੋਊ ਉਹ ਆਪਣੇ ਆਪ ਭਰੇਗਾ ਉਹ ਜਿਹੜਾ ਰਾਜੀ ਨਵਾ ਹੋਇਆ ਵਾ ਮਹਾਰਾਜਾ ਕੰਪਨੀ ਦੇ ਨਾਲ ਫਾਰਮ ਦੇ ਨਾਲ ਉਹਦੇ ਚ ਕੀ ਮਹਤਵਪਾਦ ਨੇ ਜਿਹੜੇ ਸਾਡੇ ਦਰਸ਼ਕ ਦੇਖ ਸਕਣ ਕਿਉਂਕਿ ਕਾਫੀ ਰੀਨੌਨ ਨਾਮ ਹੈ ਮਹਾਰਾਜਾ ਫਾਰਮ ਦਾ ਲੱਖਰ ਵਿੱਚ ਬੁਕਿੰਗ ਹੈ ਲੋਕ ਬੜੇ ਵੱਡੇ ਵੱਡੇ ਸੇ ਪ੍ਰੋਗਰਾਮ ਕਰਦੇ ਉਹਨਾਂ ਨੂੰ ਕੀ ਕਹਿਣਾ ਚਾਹੀਦਾ ਹੈ ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਇਹ ਮਹਾਰਾਜਾ ਫਾਰਮ ਦੇ ਵਿੱਚ ਕੋਈ ਐਗੂ ਠਗੀ ਹੋਈ ਹੈ ਜੋ ਵੀ ਹੋਇਆ ਸਾਰਾ ਕੁਝ ਨੋਰਮਲ ਜਾਏਗਾ ਕੋਈ ਇਹੋ ਜਾਨੀ ਕਿ ਜਿਹੜਾ ਬੰਦਾ ਗਲਤੀ ਸੀਗਾ ਉਹ ਫੜਿਆ ਗਿਆ ਸੀਗਾ ਉਹਦੀ ਇਨਵੈਸਟੀਗੇਸ਼ਨ ਹੋ ਗਈ ਹੈ

ਨਹੀਂ ਕਰੋਗੇ ਤਾਂ ਫਿਰ ਆ ਤੁਸੀਂ ਦੇਖ ਲਿਆ ਕਿ ਕਿਸ ਤੀਕੇ ਨਾਲ ਕੇਸ ਪਏ ਹੈ ਕਿਸ ਤਰ੍ਹਾਂ ਕਾਨੂੰਨ ਦੀ ਕਾਰਵਾਈ ਦੇ ਵਿੱਚ ਤੁਸੀਂ ਆ ਸਕਦੇ ਜਿਹੜੀ 290000 ਦੀ ਠੱਗੀ ਮਾਰੀ ਗਈ ਸੀ ਗੁਰਪ੍ਰੀਤ ਸਿੰਘ ਵੱਲੋਂ ਪੈਸੇ ਦੇ ਉਹਨੇ ਦੇਤੇ ਹਾਂ ਜੀ ਉਹਨੇ ਦੇਤੇ ਹਾਂ ਤੇ ਉਹਨੇ ਜੇ ਉਹਨੇ ਜਿਹੜੇ ਰਿਸ਼ਤੇਦਾਰ ਸੀਗੇ ਉਹ ਵੀ ਨਾਂ ਲਾ ਕੇ ਸੀਗੇ ਉਹ ਕਹਿੰਦਾ ਸੀ ਜ਼ਿੰਮੇ ਤਿਆਰ ਆ ਤਾਂ ਇਸੇ ਬੇਸ ਤੇ ਗੁਰਪ੍ਰੀਤ ਸਿੰਘ ਨੇ ਆਪਣੇ ਕਿ ਐਪੀਡਬਲ ਵੀ ਦਿੱਤਾ ਹੈ ਕਿ ਮੈਂ ਮਾਫੀ ਮੰਗਦਾ ਹਾਂ ਜੋ ਮੇਂ ਗਲਤੀ ਹੋਈ ਹੈ ਅੱਜ ਤੋਂ ਬਾਅਦ ਮੇਰਾ ਮਹਾਰਾਜ ਮਾਰਦ ਦੇ ਨਾਲ ਤੇ ਮਹਾਰਾਜ ਮੁਲਾਜ਼ਮਾ ਨਾਲ ਕੋਈ ਲੈਂਦੇ ਨਹੀਂ ਹੁਣ ਉਹ ਐਫੀਡਵਿਡੈਂਟ ਦੀ ਕਾਪੀ ਤੁਹਾਨੂੰ ਮਾਰਾ ਜੇ ਤੇ ਮੁਲਾਜ਼ਮ ਤੋਂ ਦੇ ਦੇਣਗੇ